ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਬੇਟੇ ਅਮਿਤ ਖੁੱਡੀਆਂ ਨੇ ਦੱਸੀ ਕਿ ਤਿੰਨ ਪਿੰਡਾਂ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਪ੍ਰੋਗਰਾਮ ਕੀਤੇ, ਜਿਸ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਸਮੇਤ ਪੁਲਿਸ ਪਾਰਟੀਆਂ ਵੀ ਦੇ ਨਾਲ ਵੀ ਪਹੁੰਚੀਆਂ ਨੇ, ਜਿਨ੍ਹਾਂ ਦਾ ਉੱਥੇ ਜਾ ਕੇ ਕਹਿਣਾ ਸੀ ਕਿ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਤਸਕਰੀ ਜਾਂ ਨਸ਼ਾ ਕਰਦਾ ਹੈ ਤਾਂ ਸਾਨੂੰ ਦੱਸੋ, ਜਲਦ ਹੀ ਉਸ ਤੇ ਕਾਰਵਾਈ ਹੋਵੇਗੀ।
ਸਰਕਾਰ ਨੇ ਇੱਕ ਵਧੀਆ ਇਨੀਸ਼ੀਏਟਿਵ ਲਿਆ ਯੁੱਧ ਨਸ਼ੇ ਵਿਰੁੱਧ, ਜਿਹਦਾ ਨਾਮ ਆ ਪ੍ਰੋਗਰਾਮ ਦਾ। ਪਰ ਮੈਨੂੰ ਲੱਗਦਾ ਵਧੀਆ ਗੱਲ ਹੈ, ਸਰਕਾਰ ਨੇ ਇਹਦੇ ਨਾਲ ਇੱਕ ਇੱਕ ਪਿੰਡ ਨੂੰ ਆਪਸ 'ਚ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਪਰ ਓਵਰਆਲ ਵੀ ਮੈਂ ਜੇ ਰਾਜਨੀਤਿਕ ਚੀਜ਼ਾਂ ਨੂੰ ਪਾਸੇ ਵੀ ਰੱਖਾਂ ਤਾਂ ਮੈਨੂੰ ਲੱਗਦਾ ਇੱਕ ਵਧੀਆ ਤਰੀਕਾ ਇੰਨੇ ਨਾਲ ਪਿੰਡ ਦਾ ਆਪਸ 'ਚ ਗੱਲਬਾਤ ਹੋ ਜਾਂਦੀ ਹੈ ਵੀ ਇੱਥੇ ਕਿਵੇਂ ਕੀ ਕਿਵੇਂ ਚੱਲ ਰਿਹਾ। ਜਿੰਨੀ ਕੁ ਸਾਡੀ ਸਮਝ ਸੋਚ ਹੈ, ਅਸੀਂ ਲੋਕਾਂ ਨੂੰ ਦੱਸ ਦਿੰਦੇ ਹਾਂ ਵੀ ਆਪਾਂ ਇਸ ਤਰੀਕੇ ਨਾਲ ਛੱਡ ਸਕਦੇ ਹਾਂ, ਇਸ ਤਰੀਕੇ ਨਾਲ ਬੰਦਾ ਫੜ ਸਕਦੇ ਹਾਂ, ਤਾਂ ਉਹਦੇ ਰਿਜ਼ਲਟ ਵੀ ਨਿਕਲ ਕੇ ਆਏ ਆ। ਮੈਂ ਜਿਹੜੇ ਜਿਹੜੇ ਪਿੰਡਾਂ ਜਾ ਕੇ ਆਇਆ, ਮੈਂ ਦੋ ਤਾਂ ਔਨ ਰਿਕਾਰਡ ਹੀ ਕਹਿ ਸਕਦਾ, ਭਾਗੂ ਤੇ ਖਿਓ ਵਾਲੀ, ਜਿੱਥੋਂ ਸਾਨੂੰ ਉੱਥੇ ਮੁੰਡੇ ਮਿਲੇ, ਅਸੀਂ ਨਾਲ ਦੀ ਨਾਲ SMO ਸਾਹਿਬ ਨਾਲ ਟਾਈ ਅਪ ਕਰਾਇਆ ਤੇ ਉਹਨਾਂ ਨੂੰ ਭਰਤੀ ਕਰਾਇਆ ਤੇ ਕੁਛ ਨਵੇਂ ਪਰਚੇ ਵੀ ਹੋਏ ਆ। ਤਾਂ ਮੈਨੂੰ ਲੱਗਦਾ ਇਹਦੇ ਆਉਣ ਵਾਲੇ ਰਿਜ਼ਲਟ ਵਧੀਆ ਆਉਣਗੇ। ਤੇ ਵੈਸੇ ਵੀ ਜਦੋਂ ਆਪਾਂ ਜਾ ਕੇ ਬੋਲਦੇ ਆ ਨਾ, ਕਿਤੇ ਖੜਦੇ ਆ ਕਿਸੇ ਚੀਜ਼ ਲਈ, ਤਾਂ ਮੈਨੂੰ ਲੱਗਦਾ ਹੌਲੀ ਹੌਲੀ ਬੰਦਾ ਉਸ ਚੀਜ਼ ਨਾਲ ਜੁੜ ਜਾਂਦਾ, ਕਿਉਂਕਿ ਆਪਾਂ ਨਾਟਕ ਇੱਕ ਦਿਨ ਕਰ ਸਕਦੇ ਹਾਂ, ਦੋ ਦਿਨ, ਜਦੋਂ 70 ਪਿੰਡਾਂ ਜਾ ਕੇ ਸਾਵੀਂ ਗੱਲ ਬੋਲਾਂਗੇ ਤਾਂ ਟੀਮ ਨੂੰ ਵੀ ਜੋਸ਼ ਮਿਲਦਾ ਤੇ ਇਹ 'ਤੇ ਰੋਕ ਪਾਉਣ ਦਾ।
ਤੇ ਪਿੰਡ ਦੇ ਵਿੱਚ ਇਹ ਹਮੇਸ਼ਾ ਚਰਚਾ ਦੇ ਵਿੱਚ ਰਿਹਾ ਨਸ਼ੇ ਦੇ ਕਰਕੇ ਪਿੰਡ, ਤਾਂ ਇਸ ਦੇ ਉੱਤੇ ਕੀ ਕਾਰਵਾਈ ਤੁਹਾਡੇ ਵੱਲੋਂ ਲੱਗਦਾ ਪ੍ਰਸ਼ਾਸਨ ਨਾਲ ਹੈ?
ਨਹੀਂ, ਕਾਰਵਾਈ ਇੱਕ ਵਾਰੀ ਸ਼ੁਰੂ 'ਚ ਵੀ ਕਰਤੀ ਸੀ ਜੀ, ਪਰ ਉਦੋਂ ਬਾਅਦ ਸ਼ਰਾਰਤੀ ਅਨਸਰ ਉਵੇਂ ਹੀ ਹੋ ਗਏ। ਇੱਥੇ ਤਾਂ ਮੈਂ ਨਾਂ ਨਹੀਂ ਲੈ ਸਕਦਾ, ਚਲੋ ਪੁਲਿਸ ਇਨਕੁਆਇਰੀ ਦੀਆਂ 10 ਚੀਜ਼ਾਂ ਹੁੰਦੀਆਂ, ਪਰ 4-5 ਵੱਡੇ ਮੁੰਡਿਆਂ 'ਤੇ ਵੀ ਨਿਗਾਹ, ਤਾਂ ਉਹਨਾਂ ਦਾ ਛੇਤੀ ਸਫਾਇਆ ਕੀਤਾ ਜਾਊਗਾ। ਤੇ ਮੈਂ ਚਾਹੁੰਦਾ ਹੁੰਦਾ, ਮੈਂ ਦੂਜੇ ਪਿੰਡ ਦਾ ਇੱਥੇ ਨਾਮ ਨਹੀਂ ਲੈਣਾ, ਉਹਨਾਂ ਦੇ ਪਿੰਡ ਲੈ ਆਇਆ ਮੈਂ। ਪਹਿਲਾ ਪਿੰਡ ਉਹ ਤੇ ਦੂਜਾ ਚੰਨੂ, ਇਹ ਦੋਵਾਂ ਪਿੰਡਾਂ ਨੂੰ ਅਸੀਂ ਉਦਾਹਰਨ ਬਣਾਉਣਾ ਛੇਤੀ ਤੋਂ ਛੇਤੀ ਵੀ ਇੱਥੇ ਪਹਿਲਾਂ ਕੀ ਚੱਲਦਾ ਸੀ ਤੇ ਅੱਜ ਕੀ ਆ। ਪਰ ਉਹਦੇ 'ਚ ਸਾਨੂੰ ਪਿੰਡ ਦੇ ਸਹਿਯੋਗ ਦੀ ਬੜੀ ਲੋੜ ਪੈਣੀ।
ਤੁਸੀਂ ਆਪਣੇ ਭਾਸ਼ਣ ਦੇ ਵਿੱਚ ਕਿਹਾ ਕਿ ਪਿੰਡ ਦੇ ਕੁਝ ਪੰਚਾਇਤ ਦੇ ਮੈਂਬਰ ਨੇ ਜਾਂ ਫਿਰ ਮੋਹਤਬਰ ਵਿਅਕਤੀ ਨੇ, ਉਹਨਾਂ ਤੇ ਕੀ ਕਾਰਵਾਈ ਕਰ ਰਹੇ ਹੋ ਜਿਹੜੇ ਨਸ਼ੇ ਵਾਲੇ ਦੀ ਜ਼ਮਾਨਤ ਦੇ ਰਹੇ ਨੇ?
ਨਹੀਂ, ਐ ਨਹੀਂ ਕਿ ਵੀ ਇਸ ਪੰਚਾਇਤ ਦੇ, ਉਹ ਮੈਂ ਓਵਰਆਲ ਕਿਹਾ ਸੀਗਾ ਵੀ ਕਿਉਂ ਆਪਾਂ ਉਹਨਾਂ ਦੀਆਂ ਜ਼ਮਾਨਤਾਂ ਤੇ ਜਾਂਦੇ ਹਾਂ, ਚਾਹੇ ਨੰਬਰਦਾਰ ਹੈ, ਚਾਹੇ ਕੋਈ ਹੈ, ਚਾਹੇ ਘਰ ਦਾ ਬੰਦਾ, ਲੋੜ ਹੀ ਨਹੀਂ।
ਜੀ।
ਜਦੋਂ ਤੁਹਾਨੂੰ 10-10 20-20 ਪਰਿਵਾਰਾਂ ਨੂੰ ਤੁਹਾਡੇ ਧੀ ਪੁੱਤ ਨੇ ਪੱਟਤਾ ਤਾਂ ਤੁਹਾਨੂੰ ਫਿਰ ਸਾਂਭਣ ਲਈ ਵੀ ਜ਼ੋਰ ਚਾਹੀਦਾ ਨਾ। ਤਾਂ ਉਹ ਤਾਂ ਮੈਂ ਓਵਰਆਲ ਕਿਹਾ ਸੀ, ਚਾਹੇ ਕੋਈ ਲੀਡਰ ਹੈ ਚਾਹੇ ਕੋਈ ਲੀਡਰ ਨਹੀਂ, ਲੀਡਰਾਂ ਤੇ ਉਂਗਲ ਚੱਕਣੀ ਸੌਖੀ ਹੈ। ਮੈਂ ਕਹਿਣਾ ਚਾਹੇ ਕੋਈ ਯੂਨੀਅਨ ਨਾਲ ਸੰਬੰਧ ਰੱਖਦਾ, ਗਲਤ ਬੰਦੇ ਦੇ ਪਿੱਛੇ ਜਾਣ ਦਾ ਫਾਇਦਾ ਹੀ ਨਹੀਂ।